328 ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਚੋਰੀ ਵੇਚ ਦਿੱਤੇ ਸਨ, ਤਿੰਨਾਂ ਦੇ ਇਨਸਾਫ ਲਈ ਪਿਛਲੇ 5 ਸਾਲਾਂ ਤੋਂ ਨਿਰੰਤਰ ਪੰਥਕ ਹੋਕਾ ਦਿੱਤਾ ਜਾ ਰਿਹਾ ਸੀਗਾ। ਅੱਜ ਇੱਥੇ ਮਹਾ ਪੰਚਾਇਤ ਹੋਈ, ਜਿਸ ਵਿੱਚ ਸਰਕਾਰ ਵੱਲੋਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਔਰ ਇੰਦਰਬੀਰ ਸਿੰਘ ਜੀ ਨਿੱਜਰ ਸਾਹਿਬ, ਹਰਜੋਤ ਸਿੰਘ ਸਿੱਖਿਆ ਮੰਤਰੀ, ਇਹ ਤਿੰਨ ਵਜ਼ੀਰ ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਪੰਥਕ ਹੋਕੇ ਤੇ ਪਹੁੰਚੇ ਤੇ ਦੁਪਹਿਰ ਨੂੰ ਆ ਕੇ ਐਲਾਨ ਕੀਤਾ ਗਿਆ ਕਿ ਹਰ ਹਾਲਤ ਅਸੀਂ 328 ਪਾਵਨ ਸਰੂਪਾਂ ਬਾਬਤ ਹੋਈ ਦੇਰੀ ਦੀ ਸਰਕਾਰ ਮਾਫੀ ਮੰਗਦੀ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਨੂੰ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ ਨੂੰ, ਜਾਗਤ ਜੋਤ ਐਕਟ ਨੂੰ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਅਸੀਂ FIR ਦਰਜ ਕਰਨ ਤੋਂ ਬਿਨਾਂ ਨਹੀਂ ਜਾਵਾਂਗੇ। ਜਦ ਕਿ ਇਹਨਾਂ ਦਾ 12 ਵਜੇ ਦਾ ਟਾਈਮ ਸੀ ਤੇ ਹੁਣ ਇੱਥੇ 6:45 ਵੱਜਣ ਵਾਲੇ ਨੇ ਰਾਤ ਦੇ, ਸ਼ਾਮ ਦੇ। FIR ਦੀ ਕਾਪੀ ਲੈ ਕੇ ਆਪ ਮੇਰੇ ਕੋਲੇ ਪੰਥਕ ਹੋਕੇ ਤੇ ਪਹੁੰਚੇ ਆ ਤੇ ਅਸੀਂ ਜਿੱਥੇ ਇਹਨਾਂ ਨੂੰ ਜੀ ਆਇਆਂ ਕਹਿੰਦੇ, ਇਸ ਗੱਲ ਦੀ ਤੁਸੀਂ ਵਧਾਈ ਦੇ ਪਾਤਰ ਹੋ। ਗੁਰੂ ਤੁਹਾਨੂੰ ਖੁਸ਼ੀਆਂ ਦੇ ਕਿ ਤੁਸੀਂ ਅੱਜ ਗੁਰੂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ। ਗੁਰੂ ਸਾਹਿਬ ਤੇ ਅਟੈਕ ਸੀਗਾ, ਉਸ ਅਟੈਕ ਨੂੰ ਰੋਕਣ ਲਈ ਅੱਜ ਜਿਹੜੀ ਦੋਸ਼ੀਆਂ ਖਿਲਾਫ ਕਾਰਵਾਈ ਦੀ ਗੱਲ ਸ਼ੁਰੂਆਤ ਹੋਈ, ਮੁਬਾਰਕਬਾਦ, ਪੰਜਾਬ ਸਰਕਾਰ ਨੇ ਇਸ ਗੱਲ ਨੂੰ ਸੁਣਿਆ, ਅੱਗੇ ਤੋਰਿਆ। ਤੇ ਮੈਂ ਇਹ ਵੀ ਕਵਾਂਗਾ ਸੰਧਵਾਂ ਸਾਹਿਬ, ਅੱਜ ਜਿਹੜੀ ਸ਼ੁਰੂਆਤ ਹੋਈ ਇਹਨੂੰ ਨੇਪਰੇ ਵੀ ਚਾੜਿਓ, ਇਹ ਵਿੱਚ ਵਿਚਾਲੇ ਨਾ ਰਹਿ ਜਾਏ। ਤੀਸਰੀ ਗੱਲ ਕਵਾਂਗਾ ਸੰਧਵਾਂ ਸਾਹਿਬ, ਅੱਗੇ ਤੋਂ ਕਿਸੇ ਸਿੱਖ ਨੂੰ 5 ਸਾਲ ਗੁਰੂ ਵਾਸਤੇ ਸੜਕ ਤੇ ਨਾ ਬਹਿਣਾ ਪਵੇ, ਇਹ ਵੀ ਖਿਆਲ ਰੱਖਿਓ। ਚੌਥੀ ਗੱਲ ਇਹ ਵੀ ਕਵਾਂਗਾ ਸੰਧਵਾਂ ਸਾਹਿਬ, ਵਿਧਾਨ ਸਭਾ ਦੇ ਵਿੱਚ ਲਿਜਾ ਕੇ ਇੱਕ ਕਾਨੂੰਨ ਪਾਸ ਕਰਾ ਦਿਓ ਕਿ ਭਵਿੱਖ ਵਿੱਚ ਅਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਕੋਈ ਵਾਰ ਕਰਦਾ ਏ, ਇਸ ਤਰ੍ਹਾਂ ਦੀ ਹਿਮਾਕਤ ਕਰਦਾ ਏ, ਉਹਦੇ ਲਈ ਸਜ਼ਾ ਸਜ਼ਾਏ ਫਾਂਸੀ ਮੌਤ ਹੋਏਗੀ, ਤਾਂ ਕਿ ਭਵਿੱਖ ਵਿੱਚ ਕੋਈ ਗੁਰੂ ਸਾਹਿਬ ਤੇ ਵਾਰ ਨਾ ਕਰ ਸਕੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਬ ਸਾਂਝੀਵਾਲਤਾ ਦੇ ਪ੍ਰਤੀਕ ਨੇ, ਸਮੁੱਚੀ ਮਾਨਵਤਾ ਦੇ ਕਲਿਆਣਕਾਰੀ ਨੇ। ਉਹ ਹਰੇਕ ਨੂੰ ਆਜ਼ਾਦ ਫਿਜ਼ਾ ਦਾ ਨਿੱਘ ਦੇਣ ਵਾਲੇ ਮਨੁੱਖੀ ਅਧਿਕਾਰਾਂ ਦੀ ਆਵਾਜ਼ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਤਾਂ ਰੁਕਣਗੀਆਂ, ਕਾਨੂੰਨ ਸਜ਼ਾਏ ਮੌਤ ਹੋਊ। ਔਰ ਜਿਹੜੇ ਲੋਕ ਬੇਅਦਬੀ ਕਾਂਡ ਖੇਡ ਕੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਬੂ ਲਾ ਕੇ ਸਿਆਸੀ ਰੋਟੀਆਂ ਸੇਕਦੇ ਨੇ, ਉਹਨਾਂ ਦੀਆਂ ਦੁਕਾਨਾਂ ਵੀ ਤਾਂ ਬੰਦ ਹੋਣੀਆਂ ਨੇ ਜੇ ਇਹ ਕਾਨੂੰਨ ਸਜ਼ਾਏ ਮੌਤ ਤੱਕ ਪਾਸ ਹੋਊ। ਔਰ ਇਹ ਕਾਨੂੰਨ ਕੱਲਾ ਭਾਰਤ ਵਿੱਚ ਹੀ ਨਹੀਂ, ਅਮਰੀਕਾ, ਕੈਨੇਡਾ, ਜਿੱਥੇ ਜਿੱਥੇ ਵੀ ਪੰਜਾਬੀ ਜਾਂ ਭਾਰਤੀ ਲੋਕ ਗਏ ਹੋਏ ਨੇ, ਉਹਨਾਂ ਸਰਕਾਰਾਂ ਤੱਕ ਰਾਬਤਾ ਕਰਕੇ ਇਹ ਕਾਨੂੰਨ ਲਾਗੂ ਕੀਤੇ ਜਾਣ। ਤੇ ਜਿਹੜਾ ਭਾਈ ਗੁਰਜੀਤ ਸਿੰਘ ਪਿਛਲੇ 1.5 ਸਾਲ ਤੋਂ ਟਾਵਰ ਤੇ ਬੈਠਾ ਹੈ, ਉਹ ਵੀ ਤੁਹਾਡੇ ਇਸ ਕਾਨੂੰਨ ਦੀ ਆਸ ਲਾਈ ਬੈਠਾ ਹੈ। ਤੇ ਸਾਨੂੰ ਆਸ ਹੈ ਵੀ ਅੱਜ 328 ਪਾਵਨ ਸਰੂਪ ਜਿਹੜੇ ਬਾਦਲ ਕਿਆਂ ਚੋਰੀ ਵੇਚੇ ਸੀ, ਅੱਜ ਉਹ ਮੋਹਰ ਲੱਗ ਗਈ ਕਿ ਬਾਦਲ ਕੇ ਗੁਰੂ ਸਾਹਿਬ ਚੋਰੀ ਵੇਚ ਕੇ ਵੀ ਖਾ ਜਾਂਦੇ। ਉਹਨਾਂ ਨੇ ਇਹ ਕੰਮ ਕੀਤੇ, ਸਾਡੀ ਉਹਨਾਂ ਨਾਲ ਕੋਈ ਜਮਾਂਦਰੂ ਲੜਾਈ ਨਹੀਂ ਸੀ, ਆਹ ਚੀਜ਼ਾਂ ਕਰਕੇ ਲੜਾਈ ਹੋਈ ਆ। ਅੱਗੇ ਕਹਿੰਦੇ ਸੀ ਕਿ ਫਲਾਣਾ ਇਹ ਏਦਾਂ ਗਲਤ ਕਹਿ ਰਹੇ ਨੇ, ਝੂਠ ਬੋਲ ਰਹੇ, ਹੁਣ ਤਾਂ ਸੱਚ ਹੋ ਗਿਆ। ਹਾਈ ਕੋਰਟ ਨੇ ਕਹਿ ਦਿੱਤਾ, ਮਹਾ ਪੰਚਾਇਤ ਨੇ ਐਲਾਨ ਕਰਤਾ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਔਰ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਅੱਜ ਉਹਨਾਂ ਸਾਰਿਆਂ ਨੇ ਆ ਕੇ ਇੱਥੇ ਹਾਜ਼ਰੀ ਲਵਾਈ। ਜਗਜੀਤ ਸਿੰਘ ਜੀ ਡੱਲੇਵਾਲ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਬਲਦੇਵ ਸਿੰਘ ਸਿਰਸਾ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਅੱਜ ਇਹ ਮਹਾ ਪੰਚਾਇਤ ਸੱਦੀ। ਉਸ ਮਹਾ ਪੰਚਾਇਤ ਨੂੰ ਮੁੱਖ ਰੱਖ ਕੇ ਉੱਤੇ ਅਕੀਦਾ ਕਰਦਿਆਂ ਉਹਨਾਂ ਦੀਆਂ ਭਾਵਨਾਵਾਂ ਨੂੰ ਅਸੀਂ ਸੰਧਵਾਂ ਸਾਹਿਬ ਤੁਹਾਨੂੰ ਇਸ ਗੱਲ ਤੇ ਜੀ ਆਇਆਂ ਕਹਿੰਦੇ ਕਿ ਤੁਸੀਂ ਚਲੋ ਦੇਰ ਆਏ ਦਰੁਸਤ ਆਏ, ਪਰ ਅੱਗੇ ਤੋਂ ਦੇਰੀ ਨਾ ਹੋਵੇ। ਗੁਰੂ ਖਾਤਰ, ਪੰਥ ਖਾਤਰ, ਪੰਜਾਬ ਖਾਤਰ, ਮਨੁੱਖੀ ਅਧਿਕਾਰਾਂ ਖਾਤਰ, ਜਮਹੂਰੀਅਤ, ਸੰਵਿਧਾਨ, ਕਾਨੂੰਨ ਖਾਤਰ ਕਿਤੇ ਵੀ ਦੇਰੀ ਨਾ ਹੋਵੇ। ਤੁਹਾਡੇ ਤੋਂ ਅਸੀਂ ਭਵਿੱਖ ਵਿੱਚ ਆਸ ਕਰਾਂਗੇ।